ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਉਮੀਦ ਪਾਣੀ ਬਚਾਓ ਭੈਣ ਦੀ ਉਮੀਦ, ਪਿੰਡ ਬਿੰਬੜ ਵਿੱਚ ਡਿਸਪੋਜ਼ਲ ਯੂਨਿਟ ਸਥਾਪਿਤ ਕੀਤਾ ਗਿਆ ਹੈ, ਜੋ ਕਿ ਅਰਵਿੰਦ ਖੰਨਾ ਦੇ ਉਮੀਦ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਗਿਆ, ਜਿੱਥੇ ਸੈਲਫ ਹੈਲਪ ਗਰੁੱਪ ਚਾਲੂ ਕੀਤੇ ਗਏ ਹਨ, ਜੋ ਕਿ ਪੰਜ ਤੋਂ ਲੈ ਕੇ ਸੱਤ ਮੈਂਬਰਾਂ ਤੱਕ ਦੇ ਗਰੁੱਪ ਬਣਾਏ ਗਏ ਹਨ। ਪਿੰਡਾਂ ਦੇ ਵਿੱਚ ਉਤਸ਼ਾਹਤ ਕਰਨ ਦੇ ਲਈ ਲੇਡੀਜ਼ ਦੇ ਲਈ ਇੱਕ ਹੈਲਪ ਗਰੁੱਪ ਚਾਲੂ ਕੀਤਾ ਗਿਆ, ਜੋ ਕਿ ਅਰਵਿੰਦ ਖੰਨਾ ਦੇ ਸਹਿਯੋਗ ਦੇ ਨਾਲ ਇਹ ਡਿਸਪੋਜ਼ਲ ਦੇਖ ਸਕਦੇ ਹੋ ਤਿਆਰ ਹੋ ਰਹੀਆਂ ਹਨ, ਜੋ ਯੂਨਿਟ ਲਾਇਆ ਗਿਆ ਹੈ। ਤਕਰੀਬਨ ਇਸ ਦੀ ਕੀਮਤ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦੀ ਤਕਰੀਬਨ ਦੱਸੀ ਜਾ ਰਹੀ ਹੈ, ਜਿਹਦੇ ਤਕਰੀਬਨ ਚਲਾਉਣ ਦੇ ਲਈ ਹੋਰ ਵੀ ਖਰਚੇ ਆਉਂਦੇ ਹਨ, ਜਿੱਥੇ ਕਿ ਅਰਵਿੰਦ ਖੰਨਾ ਫਾਊਂਡੇਸ਼ਨ ਵੱਲੋਂ ਇਹਨਾਂ ਦਾ ਸਹਿਯੋਗ ਕੀਤਾ ਗਿਆ, ਬੈਂਕ ਵੱਲੋਂ ਲੋਨ ਕਰਵਾ ਕੇ ਇਹਨਾਂ ਨੂੰ ਦਿੱਤਾ ਗਿਆ, ਜਿਸ ਦੇ ਨਾਲ ਇਹ ਆਪਣਾ ਹੱਥਾਂ ਦੇ ਕਾਰੀਗਰੀ ਕਰ ਸਕਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਛੋਟੀਆਂ ਕੌਲੀਆਂ ਤੇ ਵੱਡੇ ਡਿਸਪੋਜ਼ਲ ਕੌਲੀਆਂ ਵੀ ਤਿਆਰ ਕੀਤੀਆਂ ਜਾ ਰਹੀਆਂ ਹਨ, ਜੋ ਕਿ ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜਾ ਇੱਕ ਉਪਰਾਲਾ ਹੈ, ਕਿਉਂਕਿ ਪਿੰਡਾਂ ਦੇ ਅਗਰ ਗੱਲ ਕਰੀਏ ਨਾਭੇ ਤੋਂ ਔਰ ਭਵਾਨੀਗੜ੍ਹ ਤੋਂ ਤਕਰੀਬਨ ਇਹ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਦੂਰ ਪਿੰਡ ਸਥਿਤ ਹੈ, ਜਿੱਥੇ ਪਿੰਡ ਦੇ ਵਿੱਚ ਇੱਕ ਇਹ ਉੱਦਮ ਉਮੀਦ ਫਾਊਂਡੇਸ਼ਨ ਵੱਲੋਂ ਕੀਤਾ ਗਿਆ, ਉਹ ਆਪਣੇ ਆਪ ਦੇ ਇੱਕ ਸਰਾਹਣਯੋਗ ਉਪਰਾਲਾ ਹੈ, ਕਿਉਂਕਿ ਪਾਣੀ ਬਚਾਓ ਭੈਣ ਦੀ ਉਮੀਦ ਵਿੱਚ ਪਿੰਡ ਬਿੰਬੜ ਵਿੱਚ ਜਿੱਥੇ ਡਿਸਪੋਜ਼ਲ ਯੂਨਿਟ ਤਿਆਰ ਕੀਤਾ ਗਿਆ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਉਪਰਾਲਾ ਹੈ, ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹਨਾਂ ਵੱਲੋਂ ਡਿਸਪੋਜ਼ਲ ਤਿਆਰ ਕਰਕੇ ਵੱਖੋ ਵੱਖ ਜਗ੍ਹਾ 'ਤੇ ਜਿੱਥੇ ਸਪਲਾਈਆਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਇਸ ਨੂੰ ਚਲਾਉਣ ਦੇ ਲਈ ਘੱਟੋ ਘੱਟ ਦੋ ਲੱਖ ਰੁਪਏ ਦੇ ਨਜ਼ਦੀਕ ਕਰੀਬ ਪੈਸੇ ਲੱਗੇ ਹਨ। ਹੁਣ ਤੱਕ ਅਗਰ ਗੱਲ ਕਰੀਏ ਤਾਂ ਉਹ ਦੱਸ ਰਹੇ ਹਨ ਕਿ ਉਹਨਾਂ ਨੂੰ ਵੱਡੇ ਵੱਡੇ ਆਰਡਰ ਮਿਲਣੇ ਸ਼ੁਰੂ ਹੋ ਚੁੱਕੇ ਹਨ, ਜਿਸ ਦੇ ਨਾਲ ਉਹਨਾਂ ਦੀ ਆਮਦਨ ਦਾ ਸਰੋਤ ਵਧ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ, ਅਰਵਿੰਦ ਖੰਨਾ ਪਹੁੰਚੇ ਹਨ, ਉਹਨਾਂ ਦੇ ਨਾਲ ਜ਼ਿਲ੍ਹਾ ਸਾਬਕਾ ਪ੍ਰਧਾਨ ਟਿੰਕੂ ਜੀ ਵੀ ਪਹੁੰਚੇ ਹਨ, ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ। ਤਸਵੀਰਾਂ ਵੀ ਦੇਖ ਸਕਦੇ ਹੋ, ਉਹਨਾਂ ਨੂੰ ਲਾਏ ਗਏ ਯੂਨਿਟ ਦੇ ਵਿੱਚ ਦੇਖ ਰਹੇ ਹਨ। ਤਾਰੀਫ ਅਰਵਿੰਦ ਖੰਨਾ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਇੱਕ ਸਰਾਹਣਾਯੋਗ ਉਪਰਾਲਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਅਰਵਿੰਦ ਖੰਨਾ ਦੇ ਨਾਲ ਨਾਲ ਹੈਲਪ ਗਰੁੱਪ ਜੋ ਲੇਡੀਜ਼ ਦਾ ਬਣਾਇਆ ਗਿਆ ਉਹ ਇੱਕ ਯੂਨਿਟ ਦਿਖਾ ਰਹੇ ਹਨ, ਕਿਵੇਂ ਬਣੀ ਹੋਈਆਂ ਕੌਲੀਆਂ ਤਿਆਰ ਕੀਤੀਆਂ ਜਾ ਰਹੀਆਂ ਹਨ, ਜੋ ਕਿ ਇੱਕ ਉੱਦਮ ਹੈ। ਉੱਥੇ ਦੱਸਿਆ ਜਾ ਰਿਹਾ ਕਿ ਵੱਖੋ ਵੱਖ ਉੱਦਮ ਉਹਨਾਂ ਵੱਲੋਂ ਕੀਤੇ ਹਨ, ਜਿੱਥੇ ਮਸ਼ਰੂਮ ਦੀ ਖੇਤੀ ਹੋਵੇ ਜਾਂ ਡੇਅਰੀ ਫਾਰਮ ਦਾ ਹੋਰ ਯੂਨਿਟ ਸਥਾਪਿਤ ਕੀਤੇ ਜਾ ਰਹੇ ਹਨ, ਜੋ ਕਿ ਕੁਝ ਕੁਝ ਪਿੰਡਾਂ ਦੇ ਵਿੱਚ ਬਣਾਏ ਜਾ ਰਹੇ ਹਨ, ਜੋ ਕਿ ਆਪਣੇ ਆਪ ਸ਼ਲਾਘਾਯੋਗ ਉਪਰਾਲਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਦੇ ਵਿੱਚ ਕੰਮ ਕਰਦੀ ਹਾਂ। ਧੰਨਵਾਦ ਮੈਂ ਖੰਨਾ ਸਾਹਿਬ ਦੀ ਹਾਂ, ਜਿਨ੍ਹਾਂ ਨੇ ਸਾਨੂੰ ਭੈਣਾਂ ਨੂੰ ਇਹ ਉਮੀਦ ਬਖਸ਼ੀ, ਤੇ ਧੰਨਵਾਦ ਮੈਂ ਸਾਰੇ ਗਰੁੱਪ ਦਾ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਇਸ ਪਿੰਡ ਦੇ ਵਿੱਚ ਇਹ ਰੁਜ਼ਗਾਰ ਚਲਾਇਆ ਤੇ ਅਸੀਂ ਭੈਣਾਂ ਰਲ ਕੇ ਇਹ ਕੰਮ ਕਰ ਰਹੀਆਂ ਤੇ ਅਸੀਂ ਹੋਰ ਵੀ ਜ਼ਿਆਦਾ ਇਸ ਕੰਮ ਨੂੰ ਅੱਗੇ ਵਧਾਵਾਂਗੇ। ਤੇ ਬਸ ਮੈਂ
ਰੇਸ਼ਮਾ ਜੀ, ਕਿੰਨੀਆਂ ਮਹਿਲਾਵਾਂ?
ਅਸੀਂ ਪਹਿਲਾਂ ਛੇ ਮਹਿਲਾਵਾਂ ਨੇ ਕੰਮ ਕਰ ਰਹੀਆਂ, ਜਿਹੜੀਆਂ ਅਸੀਂ ਸੱਤ ਸੀ, ਇੱਕ ਉਹ ਕਹਿੰਦੀ ਵੀ ਮੈਂ ਨਹੀਂ ਕਰ ਸਕਦੀ, ਮੇਰੇ ਘਰ ਦਾ ਨਹੀਂ ਸਰਦਾ, ਅਸੀਂ ਛੇ ਕਰ ਰਹੀਆਂ ਤੇ ਕੋਈ ਗੱਲ ਨਹੀਂ। ਅਸੀਂ ਇਸ ਕੰਮ
ਜੇਕਰ ਘਰ ਦੇ ਗੁਜ਼ਾਰੇ ਦੀ ਗੱਲ ਕੀਤੀ ਜਾਵੇ, ਘਰ ਦਾ ਗੁਜ਼ਾਰਾ ਚੱਲ ਵਧੀਆ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ। ਅਸੀਂ ਇਸ ਕੰਮ ਨੂੰ ਵੀ ਸਪੋਰਟ ਕਰ ਰਹੇ ਹਾਂ, ਘਰ ਦੇ ਵੀ। ਹਾਂਜੀ।
ਅ, ਇਹ ਮਨਜੀਤ ਕੌਰ ਸਰ।
ਜੀ। ਕਿਹੜਾ ਪਿੰਡ ਹੈ ਜੀ?
ਬੀਂਬੜ ਪਿੰਡ ਹੈ ਜੀ।
ਉਰੇ ਕੀ ਕਰ ਰਹੇ ਹੋ?
ਹੁਣ ਡਿਸਪੋਜ਼ਲ ਕੌਲੀਆਂ ਬਣਾਉਂਦੇ ਆ ਜੀ। ਖੰਨਾ ਉਮੀਦ ਵੱਲੋਂ ਸਾਨੂੰ ਉਹ ਕੀਤਾ ਗਿਆ ਜਿਵੇਂ ਵੀ। ਵਧੀਆ।
ਇਹ ਕਿੰਨੇ ਜੇ ਯੂਨਿਟ ਲਾਇਆ ਤੁਹਾਨੇ ਜੀ?
ਇਹ ਇੱਕ ਲੱਖ ਅੱਸੀ ਦਾ ਜੀ।
ਤੇ ਹੁਣ ਜਦੋਂ ਤੁਸੀਂ ਡਿਸਪੋਜ਼ਲ ਕੌਲੀਆਂ ਤਿਆਰ ਕਰਦੇ ਹੋ ਤਾਂ ਕਿੱਥੇ ਕਿੱਥੇ ਭੇਜਦੇ ਹੋ ਜੀ ਇਹਨਾਂ ਨੂੰ?
ਉਹਨੇ ਨਾਭੇ, ਭਵਾਨੀਗੜ੍ਹ, ਐਵੇਂ ਸੰਗਰੂਰ।
ਤੇ ਕਿ ਇਨ- ਕਿੰਨੇ ਕੁ ਇਨਕਮ ਸੋਰਸਸ ਹੈ ਇਹਦੇ ਨਾਲ, ਕਿੰਨਾ ਕੁ ਪੈਸੇ ਦੀ ਇਨਕਮ ਹੁੰਦੀ ਹੈ?
ਵਧੀਆ ਬਣ ਜਾਂਦੇ ਨੇ, ਜਿਵੇਂ ਵੀ ਪੰਜਾਹ ਸੱਠ ਹਜ਼ਾਰ ਦਾ ਵੀ ਉਹਨੇ ਤਿੰਨ ਚਾਰ ਮਹੀਨਿਆਂ 'ਚ ਹੋ ਗਿਆ ਸਾਡਾ।
ਤਕਰੀਬਨ ਕਿੰਨੇ ਕੁ ਜਿਹੜਾ ਤੁਹਾਡਾ ਮੈਂਬਰ ਗਰੁੱਪ ਹੈ, ਕਿੰਨੇ ਕੁ ਬੰਦੇ ਨਾਲ ਕਰ ਰਹੇ ਹੋ?
ਤੇਰਾਂ ਮੈਂਬਰ ਨੇ ਜੀ।
ਠੀਕ ਹੈ ਜੀ। ਤੇ ਉਰੇ ਕਿੰਨੇ ਕੰਮ ਕਰਦੇ ਹੋ ਤੁਸੀਂ?
ਤੇਰਾਂ। ਉਰੇ ਅਸੀਂ ਪੰਜ ਮੈਂਬਰ ਕੰਮ ਕਰਦੇ ਹਾਂ, ਬਾਕੀ ਕੋਈ ਸਪਲਾਈ ਕਰਦੇ ਨੇ, ਕੁਛ ਕੰਮ ਲਈ ਰੋਲ 'ਤੇ ਜਾਂਦੇ ਨੇ, ਜਿਵੇਂ ਵੀ ਵੀ ਅੱਗੇ ਤਲਾਸ਼।
ਜਿਵੇਂ ਜਿਵੇਂ ਆਪਾਂ ਗੱਲ ਕਰੀਏ, ਰੋ ਨਾਭਾ ਪੰਦਰਾਂ ਕਿਲੋਮੀਟਰ ਹੈ, ਸੇਮ ਭਵਾਨੀਗੜ੍ਹ ਵੀ ਪੰਦਰਾਂ ਕਿਲੋਮੀਟਰ ਹੈ।
ਠੀਕ ਹੈ।
ਰੋਜ਼ ਦੀ ਚੀਜ਼ ਪਹੁੰਚਾਉਣਾ ਕਰਨ ਲਈ ਵੀ ਤੁਹਾਨੂੰ ਬੜੀ ਔਖੀ ਹੁੰਦਾ ਹੋਣਾ ਜੀ।
ਨਹੀਂ ਸਰ, ਆਪਾਂ ਕਰ ਲੈਂਦੇ ਹਾਂ ਡਿਸਕਸ, ਜਿਵੇਂ ਵੀ ਕਦੇ ਉਹ ਆਪਣੇ ਦੂਜੇ ਗਰੁੱਪ ਵਾਲੇ ਚਲੇ ਜਾਂਦੇ ਨੇ, ਕਦੇ ਅਸੀਂ ਚਲੇ ਜਾਂਦੇ ਹਾਂ ਐਵੇਂ।
ਕਿੰਨੀ ਕੁ ਇਨਕਮ ਹੋ ਜਾਂਦੀ ਹੈ ਅਗਰ ਗੱਲ ਕਰੀਏ ਰੋਜ਼ ਦੀ ਰੋਜ਼ ਦੀ ਗੱਲ ਕਰੀਏ?
ਹੋ ਜਾਂਦੀ ਹੈ ਸਰ, ਜਿਵੇਂ ਵੀ ਆਪਣੀ ਦੋ ਤਿੰਨ ਹਜ਼ਾਰ ਦੀ ਸੇਲ ਹੋ ਜਾਂਦੀ ਹੈ।
ਕਿੰਨਾ ਕੁ ਵਧੀਆ ਲੱਗਾ ਜਿਹੜਾ ਖੰਨਾ ਜੀ ਨੇ ਵੱਲੋਂ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ?
ਬਹੁਤ ਵਧੀਆ ਲੱਗਿਆ ਸਰ।
ਕੀ ਚਾਹੁੰਦੇ ਆਉਣ ਵਾਲੇ ਟਾਈਮਾਂ ਦੇ ਵਿੱਚ ਖੰਨਾ ਫਾਊਂਡੇਸ਼ਨ?
ਬਹੁਤ ਵਧੀਆ, ਅੱਗੇ ਤਰੱਕੀ ਹੋਵੇ ਬਸ।
ਠੀਕ ਨਾਮ ਹੈ ਜੀ?
ਹਾਂਜੀ।
ਰਾਜਵਿੰਦਰ ਕੌਰ ਸਰ।
ਅ, ਰਾਜਵਿੰਦਰ ਜੀ, ਉਮੀਦ ਵੱਲੋਂ ਲੋਕਾਂ ਦੇ ਲਈ ਇੱਕ ਪਰ ਮਦਦ ਕਰੀ ਜਾ ਰਹੀ ਹੈ ਯੂਨਿਟ ਰਾਹੀਂ, ਕਿਵੇਂ ਕਰੀ ਜਾ ਰਹੀ ਹੈ, ਕਿਹੜੇ ਪਿੰਡ ਦਾ ਪ੍ਰੋਗਰਾਮ ਹੈ ਤੇ ਕੀ ਹੈ?
ਹਾਂਜੀ, ਉਮੀਦ ਚੇਅਰਮੈਨ ਸ਼੍ਰੀ ਅਰਵਿੰਦ ਖੰਨਾ ਜੀ ਦੀ ਅਗਵਾਈ ਦੇ ਵਿੱਚ ਭੈਣਾਂ ਦੀ ਉਮੀਦ ਪ੍ਰੋਜੈਕਟ ਹੈ ਜਿਹੜਾ ਉਹ ਚਲਾਇਆ ਜਾ ਰਿਹਾ ਹੈ, ਜਿਸ ਦੇ ਅਧੀਨ ਸੈਲਫ ਹੈਲਪ ਗਰੁੱਪ ਬਣਦੇ ਨੇ ਬੀਬੀਆਂ ਦੇ, ਬਾਰਾਂ ਤੋਂ ਪੰਦਰਾਂ ਬੀਬੀਆਂ ਦੇ। ਇਸੇ ਤਰ੍ਹਾਂ ਦਾ ਇੱਕ ਗਰੁੱਪ ਹੈ ਜਿਹੜਾ ਬੀਂਬੜ ਪਿੰਡ ਦੇ ਵਿੱਚ ਪਾਣੀ ਬਚਾਓ ਭੈਣਾਂ ਦੀ ਉਮੀਦ ਬਣਾਇਆ ਗਿਆ। ਸ਼ੁਰੂ ਇਹ ਗਰੁੱਪ ਦੀ ਜਿਹੜੀ ਸ਼ੁਰੂਆਤ ਸੀਗੀ ਉਹ ਚੌਵੀ ਇੱਕ ਚੌਵੀ ਨੂੰ ਕੀਤੀ ਗਈ ਸੀਗੀ, ਫਾਰਮੇਸ਼ਨ ਕੀਤੀ ਗਈ। ਇਹਦਾ ਖਾਤਾ ਜਿਹੜਾ ਪੰਜਾਬ ਗ੍ਰਾਮੀਣ ਬੈਂਕ ਮਾਝਾ ਦੇ ਵਿੱਚ ਖੁੱਲਿਆ, ਬਚਤ ਖਾਤਾ ਖੁਲਾਉਣਾ ਪੈਂਦਾ ਗਰੁੱਪ ਦਾ। ਉਸ ਤੋਂ ਬਾਅਦ ਇਹ ਸੇਵਿੰਗ ਕਰਦੇ ਰਹੇ। ਕੁਝ ਸਮੇਂ ਬਾਅਦ ਸਰ ਨੇ ਵਿਜ਼ਿਟ ਕੀਤੀ, ਗਰੁੱਪ ਨਾਲ ਤਾਲਮੇਲ ਕੀਤਾ, ਸ਼੍ਰੀ ਅਰਵਿੰਦ ਖੰਨਾ ਜੀ ਪਹੁੰਚੇ ਇੱਥੇ, ਤਾਂ ਬੀਬੀਆਂ ਨੇ ਮੰਗ ਕੀਤੀ ਕਿ ਸਾਡਾ ਕੋਈ ਰੁਜ਼ਗਾਰ ਧੰਦਾ ਜਿਹੜਾ ਸਾਡਾ ਉਹ ਅੱਗੇ ਵਧਾਇਆ ਜਾਵੇ, ਅਸੀਂ ਕੀ ਕਰੀਏ ਤਾਂ ਕਿ ਸਾਡੇ ਜਿਹੜੇ ਹੈਗੇ ਨੇ ਜੀਵਨ ਪੱਧਰ ਵਿੱਚ ਸੁਧਾਰ ਹੋ ਸਕੇ। ਤਾਂ ਸ਼੍ਰੀ ਅਰਵਿੰਦ ਖੰਨਾ ਜੀ ਨੇ ਕਿਹਾ ਕਿ ਇਹ ਬੀਬੀਆਂ ਘਰ ਬੈਠ ਕੇ ਕੰਮ ਕਰ ਰਹੀਆਂ ਨੇ, ਕਰਨਾ ਚਾਹੁੰਦੀਆਂ ਨੇ, ਤਾਂ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਹੈ ਜਿਹੜਾ ਉਹ ਲੈ ਕੇ ਆਂਦਾ ਜਾਵੇ। ਉਸ ਦੇ ਤਹਿਤ ਸੋਚ ਵਿਚਾਰ ਤੋਂ ਨਤੀਜਾ ਇਹ ਹੋਇਆ ਕਿ ਪੰਜਾਬ ਮਾਲਵਾ ਗ੍ਰਾਮੀਣ ਬੈਂਕ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਦਾ ਡੇਢ ਲੱਖ ਰੁਪਏ ਦਾ ਗਰੁੱਪ ਲੋਨ। ਦੇਖੋ, ਇੱਥੇ ਉਮੀਦ ਦਾ ਜਿਹੜਾ ਹੈਗਾ ਮੇਨ ਸਹਿਯੋਗ ਇਹ ਹੈ ਕਿ ਬੈਂਕ ਜਿਹੜੇ ਹੈਗੇ ਨੇ ਵਿਦਆਊਟ ਸਿਕਿਉਰਿਟੀ ਤੋਂ ਲੋਨ ਨਹੀਂ ਦਿੰਦੇ, ਆਮ ਲੋਕਾਂ ਕੋਲ ਸਿਕਿਉਰਿਟੀ ਦਾ ਕੋਈ ਫੰਡਾ ਨਹੀਂ ਹੁੰਦਾ। ਤਾਂ ਉਸ ਟਾਈਮ ਤੇ ਉਮੀਦ ਨੇ ਸਿਕਿਉਰਿਟੀ ਦਾ ਆਪਣਾ ਜ਼ਿੰਮਾ ਲੈ ਕੇ ਇਹ ਲੋਨ ਡਿਸਬਰਸ ਕਰਾਇਆ। ਡੇਢ ਲੱਖ ਦੀ ਅਮਾਉਂਟ ਦਾ ਲੋਨ ਹੋਇਆ ਇਹਨਾਂ ਦਾ, ਜਿਹਦੇ ਵਿੱਚੋਂ ਇੱਕ ਲੱਖ ਪੰਤਾਲੀ ਹਜ਼ਾਰ ਦਾ ਟੋਟਲ ਜਿਹੜਾ ਇਹ ਯੂਨਿਟ ਹੈ ਉਹ ਇਸਟੈਬਲਿਸ਼ ਕੀਤਾ ਗਿਆ ਤੇ ਉੱਨੀ ਪੰਜ ਪੱਚੀ ਨੂੰ ਅਸੀਂ ਇਹ ਲਗਵਾਇਆ ਸੀ ਇੱਥੇ। ਟਿਲ ਡੇਟ ਤੱਕ ਪੈਂਹਠ ਹਜ਼ਾਰ ਰੁਪਏ ਦਾ ਪ੍ਰੋਫਿਟ ਹੈ ਜਿਹੜਾ ਇਹ ਗਰੁੱਪ ਹੈ ਉਹ ਅਰਨ ਕਰ ਚੁੱਕਿਆ ਹੈ। ਤੇ ਆਉਣ ਵਾਲੇ ਸਮੇਂ ਵਿੱਚ ਉਮੀਦ ਕਰਦੇ, ਕਿਉਂਕਿ ਸਾਡੀ ਇਹ ਸ਼ੁਰੂਆਤ ਸੀ, ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੀ ਵੈਂਡਰਸ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਉਮੀਦ ਹਮੇਸ਼ਾ ਹਰ ਆਮ ਵਰਗ ਦੇ ਲੋਕਾਂ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਚਾਹੇ ਉਹ ਮੈਡੀਕਲ ਟਰੀਟਮੈਂਟ ਰਹੇ ਹੋਣ ਜਾਂ ਹੋਰ ਸਰਵਿਸਿਜ਼ ਰਹੀਆਂ ਹੋਣ। ਤੇ ਇਸੇ ਤਰ੍ਹਾਂ ਹੀ ਸੈਲਫ ਹੈਲਪ ਗਰੁੱਪਾਂ ਦੇ ਥਰੂ ਆਮ ਪਰਿਵਾਰਾਂ ਦੀਆਂ ਬੀਬੀਆਂ ਨੂੰ ਅੱਗੇ ਲਿਆ ਕੇ ਜੀਵਨ ਪੱਧਰ ਵਿੱਚ ਸੁਧਾਰ ਕਰਨ ਲਈ ਉਮੀਦ ਹਰ ਹੈਂਡ ਹੋਲਡ ਸਪੋਰਟ ਹੈ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰ ਰਹੀ ਹੈ ਤੇ ਕਰਦੀ ਰਹੇਗੀ।
ਮੈਡਮ, ਜਦੋਂ ਕੰਮ ਸ਼ੁਰੂ ਕੀਤਾ ਤਾਂ ਕਿੰਨੇ ਕੁ ਉਸ ਟਾਈਮ ਪੈਸਾ ਲੱਗਿਆ ਤੇ ਉਸ ਤੋਂ ਬਾਅਦ ਕਿਵੇਂ ਪ੍ਰੋਫਿਟ ਇਹਦਾ ਚਾਲੂ ਹੋਇਆ?
ਦੇਖੋ, ਸ਼ੁਰੂਆਤ ਦੇ ਵਿੱਚ ਤਾਂ ਹਰ ਕਿਸੇ ਨੂੰ ਇਹੀ ਲੱਗਦਾ ਹੁੰਦਾ ਇੱਕ ਵੀ ਰਿਸਕ ਜਿਹਾ ਹੈ, ਕਿਉਂਕਿ ਆਮ ਪਰਿਵਾਰ ਨੇਗੇ, ਕੋਈ ਜ਼ਿਆਦਾ ਵੱਡੀ ਆਮਦਨ ਦਾ ਸੋਰਸ ਨਹੀਂ ਸੀਗਾ। ਡੇਢ ਲੱਖ ਰੁਪਇਆ ਬੈਂਕ ਤੋਂ ਲੈ ਲਿਆ, ਸੋਚਣ ਲੱਗ ਕੇ ਇਹਨੂੰ ਭਰਾਂਗੇ ਕਿਸਾਂ ਕਿਸ ਤਰ੍ਹਾਂ। ਜ਼ਿਆਦਾਤਰ ਬੈਂਕਾਂ ਦੇ ਵਿੱਚ ਅਕਾਊਂਟ ਨੇ ਜਿਹੜੇ ਉਹ ਐਨ ਪੀ ਏ ਹੋ ਜਾਂਦੇ ਨੇਗੇ, ਪਰ ਅਸੀਂ ਖੁਸ਼ਕਿਸਮਤ ਹਾਂ ਕਿ ਪੰਜਵਾਂ ਮਹੀਨਾ ਚੱਲ ਰਿਹਾ ਹੈ, ਇਹਨਾਂ ਦੀ ਈ ਐਮ I ਹੈ ਜਿਹੜੀ ਛੇ ਹਜ਼ਾਰ ਰੁਪਏ ਮਹੀਨਾ ਇਹ ਆਪਣੇ ਇਸੇ ਦੇ ਵਿੱਚੋਂ ਅਰਨ ਕਰਕੇ ਉੱਥੇ ਸਬਮਿਟ ਕਰ ਰਹੇ ਹੈ ਤੇ ਲਗਾਤਾਰ ਇਹਨਾਂ ਦਾ ਜਿਹੜਾ ਹੈਗਾ ਰੁਜ਼ਗਾਰ ਦਾ ਇਹ ਸਾਧਨ ਹੈ ਜਿਹੜਾ ਉਹ ਚੱਲਦਾ ਜਾ ਰਿਹਾ ਹੈਗਾ।
ਮੈਂ ਮੈਡਮ, ਕਿੰਨੇ ਕੁ ਰੋਜ਼ ਦਾ ਜਿਹੜਾ ਕੰਮ ਹੈ ਕਿੰਨਾ ਕੁ ਹੋ ਜਾਂਦਾ ਤੇ ਕਿੰਨੇ ਕੁ ਪੈਸਿਆਂ ਦਾ ਜਿਹੜਾ ਹੋ ਜਾਂਦਾ?
ਦੇਖੋ, ਕੁਝ ਚੀਜ਼ਾਂ ਤਾਂ ਇਹਦੇ ਵਿੱਚ ਸੀਜ਼ਨਲ ਹੁੰਦੀਆਂ, ਜਿੱਦਾਂ ਹੁਣ ਵਿਆਹਾਂ ਦਾ ਮੌਸਮ ਹੈ ਜਾਂ ਲੋਹੜੀ ਵਗੈਰਾ ਚੱਲੇਗੀ, ਅੱਗੇ ਫੈਸਟੀਵਲਸ ਆ ਗਏ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਉਮੀਦ ਸੰਸਥਾ ਦੇ ਦੁਆਰਾ ਸ਼੍ਰੀ ਅਰਵਿੰਦ ਖੰਨਾ ਜੀ ਇੰਨਾ ਜ਼ਿਆਦਾ ਡੀਪਲੀ ਇਸ ਚੀਜ਼ਾਂ ਨੂੰ ਰੀਡ ਕਰਦੇ ਆ ਤੇ ਸਾਨੂੰ ਉਹਨਾਂ ਦੇ ਇੰਨੇ ਸੁਜੈਸ਼ਨ ਆਉਂਦੇ ਆ ਕਿ ਅਸੀਂ ਫੂਡ ਕਾਰਟ ਚਲਾਈਆਂ। ਦੇਖੋ, ਫੂਡ ਕਾਰਟ ਦੇ ਉੱਪਰ ਡਿਸਪੋਜ਼ਲ ਦੀ ਜ਼ਰੂਰਤ ਪੈਂਦੀ ਹੈ, ਤਾਂ ਇਹੀ ਫੂਡ ਕਾਰਟ ਦਾ ਜਿਹੜਾ ਹੈਗਾ ਮਟੀਰੀਅਲ, ਇਹ ਵਾਲਾ ਮਟੀਰੀਅਲ ਡਿਸਪੋਜ਼ਲ, ਇਹ ਫੂਡ ਕਾਰਟ ਲਈ ਵੀ ਮੰਗ ਹੋ ਗਈ ਇੱਕ। ਜਿੱਦਾਂ ਗੱਡੀ ਨੂੰ ਚਲਾਉਣ ਲਈ ਤੇਲ ਦੀ ਮੰਗ ਹੁੰਦੀ ਹੈ ਨਾ, ਮਸ਼ ਇਸ ਮਸ਼ੀਨ ਨੂੰ ਚਲਾਉਣ ਲਈ ਸਾਡੀ ਫੂਡ ਕਾਰਟ ਤੇ ਇਹ ਮਟੀਰੀਅਲ ਸੇਲ ਕੀਤਾ ਜਾ ਰਿਹਾ ਹੈਗਾ।
ਅਗਰ ਗੱਲ ਕਰੀਏ ਔਰ ਨਾਭਾ ਔਰ ਭਵਾਨੀਗੜ੍ਹ ਦਾ ਕਿੰਨਾ ਕਿਲੋਮੀਟਰ ਦਾ ਫਰਕ ਹੈ ਤਕਰੀਬਨ?
ਨਾਭਾ ਦੇ ਦੇਖੋ, ਨਾਭੇ ਵਾਲੀ ਸਾਈਡ ਤੇ ਨਹੀਂ ਅਸੀਂ ਜਾ ਰਹੇ ਹੈਗੇ।
ਅ, ਨਾਭਾ ਔਰ ਭਵਾਨੀਗੜ੍ਹ ਦਾ ਕਿੰਨਾ ਕੁ ਫਰਕ ਹੈ ਜੀ?
ਸਰ ਦੇਖੋ, ਪੰਦਰਾਂ ਵੀਹ ਕਿਲੋਮੀਟਰ ਜਿਹੜਾ ਹੈਗਾ ਗਾ ਸ਼ਹਿਰ ਹੈਗਾ, ਦੂਰੀ ਤੇ ਪੈਂਦਾ ਹੈਗਾ। ਲੋਕੀ ਇੱਥੇ ਟਰਾਂਸਪੋਰਟ ਵੀ ਨਹੀਂ ਹੈਗੀ ਸਰ ਇੱਥੇ ਤੇ।
ਨਹੀਂ, ਫਿਰ ਫਿਰ ਉਹ ਜੇ- ਜੇ ਅਗਰ ਮੈਡਮ ਗੱਲ ਕਰੀਏ, ਜਿਵੇਂ ਸ਼ਹਿਰਾਂ 'ਚ ਯੂਨਿਟ ਤਾਂ ਲੱਗ ਸਕਦੇ ਨੇ, ਪਰ ਪਿੰਡਾਂ 'ਚੋਂ ਸ਼ਹਿਰਾਂ 'ਚ ਕਿਵੇਂ ਜਾਣਗੇ ਫਿਰ ਉਹਨਾਂ ਦੀ ਫੈਸਿਲਿਟੀ ਲਈ?
ਦੇਖੋ ਜੀ, ਜੇ ਮੈਂ ਤੁਹਾਡੇ ਤੋਂ ਇਹ ਇਹ ਚੀਜ਼ ਦੇਖਣਾ ਚਾਹੁੰਦੀ ਹਾਂ ਕਿ ਪਿੰਡਾਂ ਵਾਲਿਆਂ ਨੂੰ ਜੇ ਇਸ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਨੂੰ ਵੀ ਤਾਂ ਸ਼ਹਿਰ ਜਾਣਾ ਪੈਣਾ। ਦੇਖੋ, ਗੱਲ ਇਹ ਨਹੀਂ ਹੈਗੀ ਕਿ ਪਿੰਡਾਂ ਵਾਲੇ ਜਾਣਗੇ ਕਿਵੇਂ। ਹੁਣ ਜੇ ਬਲਕ ਦੇ ਵਿੱਚ ਇਹ ਮਟੀਰੀਅਲ ਹੋ ਰਿਹਾ ਤਾਂ ਜੀ ਵੈਂਡਰ ਤੱਕ ਪਹੁੰਚਾਉਣਾ ਤਾਂ ਕੋਈ ਵੱਡੀ ਗੱਲ ਨਹੀਂ, ਇਹਨਾਂ ਨੂੰ ਤਾਂ ਮੰਗ ਆਉਣੀ ਚਾਹੀਦੀ ਹੈ। ਦੂਸਰੀ ਚੀਜ਼, ਸ਼ਹਿਰ ਦੇ ਵਿੱਚ ਤਾਂ ਹੋਰ ਵੀ ਬਹੁਤ ਸਾਰੀਆਂ ਫੈਕਟਰੀਆਂ ਵਗੈਰਾ ਹੁੰਦੀਆਂ ਜੀ, ਉੱਥੇ ਵੀ ਲੋਕੀ ਕੰਮ ਕਰ ਸਕਦੇ ਹੈ। ਲੋਕਾਂ ਦੀਆਂ ਕੋਠੀਆਂ 'ਚ ਕੰਮਾਂ ਧੰਦਿਆਂ ਦੇ ਵਿੱਚ ਲੱਗੀਆਂ ਲੇਡੀਜ਼, ਬੱਚਿਆਂ ਦੀ ਕੇਅਰ ਟੇਕਰ ਬਣੀਆਂ ਪਈਆਂ, ਪਰ ਪਿੰਡਾਂ ਦੇ ਵਿੱਚ ਤਾਂ ਘਰਾਂ ਤੋਂ ਹਰ ਹਰ ਵਰਗ ਦੀ ਔਰਤ ਇੱਥੇ ਕੰਮ ਕਰ ਰਹੀ ਹੈ ਆਪਣੇ ਘਰ ਦੇ ਵਿੱਚ, ਤਾਂ ਕਿਸੇ ਦੇ ਘਰ ਦੇ ਕੰਮ ਦੇ ਤਾਂ ਜ਼ਰੂਰਤ ਪੈਂਦੀ ਨਹੀਂ। ਜ਼ਿਆਦਾਤਰ ਪੇਂਡੂ ਔਰਤਾਂ ਨੇ ਜਿਹੜੀਆਂ ਉਹ ਬੇਰੁਜ਼ਗਾਰ ਹੀ ਹੁੰਦੀਆਂ, ਦਸ ਵਜੇ ਤੋਂ ਬਾਅਦ ਝਾੜੂ ਪੋਚਾ ਕਰਕੇ ਆਪਦੇ ਘਰੇ ਸੌਣ ਤੇ ਚਾਹ ਪੀਣ ਤੇ ਹੀ ਜ਼ੋਰ ਲਾ ਕੇ ਰੱਖਦੀਆਂ।
ਅ, ਕਿੰਨੀ ਕੁ ਇਨਕਮ ਹੋ ਰਹੀ ਹੈ ਹੁਣ ਤੱਕ ਇਹਨਾਂ ਨੂੰ?
ਟਿਲ ਡੇਟ ਤੱਕ ਪੈਂਹਠ ਹਜ਼ਾਰ ਰੁਪਇਆ ਅਰਨ ਕਰ ਚੁੱਕੇ ਹਾਂ ਜੀ, ਪੰਜਵਾਂ ਮਹੀਨਾ ਚੱਲ ਰਿਹਾ ਹੈਗਾ।
ਮਤਲਬ ਕਿ ਹਰ ਮਹੀਨੇ ਤੇਰਾਂ ਤੋਂ ਲੈ ਕੇ ਚੌਦਾਂ ਪੰਦਰਾਂ ਹਜ਼ਾਰ।
ਤੇਰਾਂ ਤੋਂ ਚੌਦਾਂ ਹਜ਼ਾਰ ਰੁਪਏ ਕਮਾ ਰਹੇ ਹੈ।
ਕਿੰਨੇ ਕੁ ਯੂਨਿਟ ਦੇ ਵਿੱਚ ਇਹ 'ਚ ਕੰਮ ਕਰ ਰਹੇ ਨੇ ਜੀ ਜਿਹੜੀ?
ਇਹਦੇ ਵਿੱਚ ਦੇਖੋ, ਸਟਾਰਟਿੰਗ ਜਿਹੜੀ ਗਰੁੱਪ ਦੀ ਸਲਾਹ ਦੇ ਨਾਲ ਹੋਈ ਹੈ, ਸਾਰੀ ਸਾਰੀ ਸਟਾਰਟਿੰਗ ਜਿਹੜੀ ਗਰੁੱਪ ਦੀ ਸਹਿਮਤੀ ਤੋਂ ਬਿਨਾਂ, ਮਤੇ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਪਰ ਐਟ that time ਇੱਥੇ ਪੰਜ ਲੇਡੀਜ਼ ਨੇ ਜਿਹੜੀਆਂ ਮੇਨ ਕੰਮ ਕਰ ਰਹੇ ਨੇ, ਅਦਰਵਾਈਜ਼ ਜਿਹੜੇ ਬਾਕੀ ਮੈਂਬਰ ਨੇ ਅਗਲੋਂ ਫ੍ਰੀ ਹੁੰਦੇ ਆ ਤਾਂ ਐਜ਼ ਅ ਲੇਬਰ ਉਹ ਕੰਮ ਕਰ ਲੈਂਦੇ ਆ, ਪਰ ਇਹ ਯੂਨਿਟ ਪੰਜ ਦੀ ਅਥਾਰਟੀ ਦੇ ਵਿੱਚ ਚੱਲ ਰਿਹਾ ਹੈ।
Thank
ਅੱਜ ਮੈਂ ਤੁਹਾਨੂੰ ਸਾਰਿਆਂ ਦਾ ਪਹਿਲੇ ਤੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਮੇਰੇ ਨਾਲ ਇੱਥੇ ਭਿਮੜੀ ਪਿੰਡ 'ਚ ਆਏ ਹੋ। ਇਹ ਸਾਡਾ ਭੈਣਾਂ ਦੀ ਉਮੀਦ ਦਾ ਇੱਕ ਨਵਾਂ ਉਪਰਾਲਾ ਹੈ। ਮੈਂ ਇਹ ਆਪਾਂ ਸ਼ੁਰੂ ਕੀਤਾ ਸੀ, ਇਹ ਸਾਡੀ ਪਾਣੀ ਬਚਾਓ ਭੈਣਾਂ ਦੀ ਉਮੀਦ ਦੀ ਟੀਮ ਦਾ ਨਾਮ ਹੈ। ਆਪਾਂ ਇਹ ਸ਼ੁਰੂ ਕੀਤਾ ਸੀ ਕੋਈ ਚਾਰ ਪੰਜ ਮਹੀਨੇ ਪਹਿਲਾਂ, ਪਰ ਆਪਾਂ ਦਿਖਾ ਰਹੇ ਤੁਹਾਨੂੰ ਅੱਜ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਆਪਾਂ ਦੇਖਣਾ ਚਾਹੁੰਦੇ ਸੀ ਕਿ ਇਹ ਕੰਮ ਕਿਵੇਂ ਸਿਰੇ ਚੜੂਗਾ, ਨਹੀਂ ਚੜੂਗਾ। ਇਹ ਸਾਡੇ ਭੈਣਾਂ ਦੀ ਉਮੀਦ ਪਾਣੀ ਬਚਾਓ ਜੋ ਸਾਡਾ ਗਰੁੱਪ ਹੈ, ਇਹਦੇ ਵਿੱਚ ਛੇ ਮੈਂਬਰ ਆ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹ ਡਿਸਪੋਜ਼ੇਬਲ ਪਲੇਟ ਬਣਾ ਰਹੇ ਆ। ਇਹ ਮਸ਼ੀਨ ਆਪਾਂ ਅੰਬਾਲਾ ਤੋਂ ਲੈ ਕੇ ਆਏ ਸੀਗੇ ਐਂਡ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ।
ਯੈਸ।
ਇਹਨਾਂ ਦੀ ਆਪਾਂ ਮਾਰਕੀਟਿੰਗ ਦੇ ਵਿੱਚ ਇਹਨਾਂ ਦੀ ਪੂਰੀ ਮਦਦ ਕਰ ਰਹੇ ਹਾਂ। ਆਲਸੋ ਇਹਨਾਂ ਨੂੰ ਜੋ ਲੋਨ ਦਿਲਾ ਕੇ ਇਹ ਕੰਮ ਸ਼ੁਰੂ ਕੀਤਾ ਹੈ, ਇਹਦੇ ਵਾਸਤੇ ਵੀ ਆਪਾਂ ਇਹਨਾਂ ਦੀ ਪੂਰੀ ਮਦਦ ਕੀਤੀ ਹੈ। ਔਰ ਇਹ ਟਰਾਇਲ ਪੀਰੀਅਡ ਦੇ ਵਿੱਚ, ਕਿਉਂਕਿ ਸੀਜ਼ਨ ਤਾਂ ਹੁਣ ਸ਼ੁਰੂ ਹੋ ਰਿਹਾ, ਇਹ ਟਰਾਇਲ ਪੀਰੀਅਡ ਦੇ ਵਿੱਚ ਇਹਨਾਂ ਨੇ ਪੈਂਹਠ ਹਜ਼ਾਰ ਦੀ ਕਮਾਈ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਆਪਣੀ ਈ ਐਮ I ਵੀ ਪੇ ਕੀਤੀ ਹੈ ਔਰ ਖਰਚਾ ਸਾਰਾ ਨਿਕਾਲ ਕੇ ਲਗਭਗ ਪੰਜਾਹ ਹਜ਼ਾਰ ਤੇ ਥੋੜ੍ਹਾ ਜਿਹਾ ਕੰਮ ਇਹਨਾਂ ਨੂੰ ਪਿਛਲੇ ਪੰਜ ਮਹੀਨੇ 'ਚ ਇਹਨਾਂ ਨੂੰ ਆਮਦਨੀ ਮਿਲੀ ਹੈ। ਔਰ ਸਾਨੂੰ ਹੁਣ ਅਹਿਸਾਸ ਹੋ ਰਿਹਾ ਕਿ ਹੁਣ ਜਦ ਸੀਜ਼ਨ ਸ਼ੁਰੂ ਹੋਊਗਾ ਤੇ ਇਹਨਾਂ ਦੀ ਇੱਕ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਕਮਾਈ ਅਗਲੇ ਛੇ ਮਹੀਨੇ ਸਾਨੂੰ ਉਮੀਦ ਹੈ। ਔਰ ਇਹਨਾਂ ਨੂੰ ਦੇਖ ਕੇ ਹੁਣ ਆਪਾਂ ਤਿੰਨ ਹੋਰ ਐਸੀ ਮਸ਼ੀਨਾਂ ਸੰਗਰੂਰ ਦੇ ਵਿੱਚ ਲਗਾਉਣ ਦਾ ਉਪਰਾਲਾ ਚੱਕਿਆ ਵਾ। ਇਸ ਕਰਕੇ ਮੈਂ ਤੁਹਾਨੂੰ ਇੱਥੇ ਬੁਲਾਇਆ ਸੀ। ਤੁਸੀਂ ਲੋਕਾਂ ਨੇ ਹਮੇਸ਼ਾ ਉਮੀਦ ਸੰਸਥਾ ਨੂੰ ਸਹਿਯੋਗ ਦਿੱਤਾ, ਹਮੇਸ਼ਾ ਸਾਡੀ ਕਹਾਣੀਆਂ ਨੂੰ, ਸਾਡੀ ਉਪਰਾਲਿਆਂ ਨੂੰ ਉਠਾਇਆ, ਤੇ ਇਸ ਕਰਕੇ ਮੈਂ ਤੁਹਾਨੂੰ ਇੱਥੇ ਲੈ ਕੇ ਆਉਣਾ ਚਾਹੁੰਦਾ ਸੀ, ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਕੁੜੀਆਂ ਨਾਲ ਵੀ ਗੱਲ ਕਰੋਗੇ ਔਰ ਇਹਨਾਂ ਦੇ ਵਿਚਾਰ ਸੁਣ ਕੇ ਇਹਨਾਂ ਨੂੰ ਉਠਾਓਗੇ ਇਹ ਗੱਲ, ਕਿਉਂਕਿ ਇਹਨਾਂ ਨੂੰ ਦੇਖ ਕੇ, ਤੁਹਾਡੀ ਰੀਲਾਂ ਨੂੰ ਦੇਖ ਕੇ ਮੈਨੂੰ ਉਮੀਦ ਹੈ ਕਿ ਹੋਰ ਵੀ ਲੋਕ ਉਮੀਦ ਦੇ ਨਾਲ ਜੁੜ ਕੇ ਇਹ ਉਪਰਾਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਆ ਸਰ, ਅਗਰ ਗੱਲ ਕਰੀਏ, ਤੁਸੀਂ ਇਹਨਾਂ ਨੂੰ ਬਹੁਤ ਵੱਡਾ ਆਰਡਰ ਦਵਾਇਆ, ਲੁਧਿਆਣੇ ਨੂੰ ਭੇਜਿਆ ਗਿਆ, ਉਹਦੇ ਲਈ ਕਿਵੇਂ ਦੀ?
ਦੇਖੋ, ਗੱਲ ਇਹ ਹੈ ਕਿ ਜਦ ਉਮੀਦ ਅਠਾਈ ਸਾਲ ਪਹਿਲਾਂ ਮੈਂ ਸ਼ੁਰੂ ਕੀਤੀ ਸੀ, ਉਸ ਸਮੇਂ ਪੰਜਾਬ ਦਾ ਮਾਹੌਲ ਕੁਝ ਹੋਰ ਸੀ ਔਰ ਅੱਜ ਪੰਜਾਬ ਦਾ ਮਾਹੌਲ ਕੁਝ ਹੋਰ ਹੈ। ਉਸ ਸਮੇਂ ਆਪਾਂ ਦਵਾਈਆਂ ਦੇ ਉੱਤੇ ਗਰੁੱਪ ਮੈਂਬਰ ਦੀ ਛੋਟੀ ਆਮਦਨੀ ਵਾਸਤੇ ਕੰਮ ਕਰਦੇ ਸੀ, ਕਢਾਈ ਸਿਲਾਈ ਦੇ ਕੰਮ ਸ਼ੁਰੂ ਕਰਦੇ ਸੀ। ਅੱਜ ਪੰਜਾਬ ਦਾ ਮਾਹੌਲ ਕੁਝ ਹੋਰ ਹੈ। ਅੱਜ ਪੰਜਾਬ ਦੇ ਵਿੱਚ ਕਿਸੇ ਨੂੰ ਦਵਾਈ ਚਾਹੀਦੀ ਹੈ ਤਾਂ ਉਹਨਾਂ ਅੱਜ ਇਹਨਾਂ ਕੋਈ ਉਹਨੂੰ ਕਸ਼ਟ ਨਹੀਂ ਉਠਾਉਣਾ ਪੈਂਦਾ। ਅੱਜ ਜੋ ਪੰਜਾਬ ਦੇ ਵਿੱਚ ਜੋ ਸਭ ਤੋਂ ਵੱਡਾ ਮੁੱਦਾ ਹੈ, ਉਹ ਹੈਗਾ ਰੋਜ਼ਗਾਰੀ ਦੇ ਸਾਧਨ ਦਾ। ਕੁੜੀਆਂ ਕੰਮ ਕਰਨਾ ਚਾਹ ਰਹੀਆਂ, ਪਰ ਉਹਨਾਂ ਨੂੰ ਪਿੰਡਾਂ 'ਚੋਂ ਵਿੱਚ ਨਿਕਲਣਾ ਮੁਸ਼ਕਿਲ ਹੋ ਜਾਂਦਾ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਆਪਾਂ ਉਹਨਾਂ ਦੇ ਲਈ ਚੰਗੀ ਆਮਦਨੀ ਬਣਾ ਸਕਦੇ ਹਾਂ। ਤੇ ਇਹ ਸਾਡਾ ਸਭ ਤੋਂ ਵੱਡਾ ਉਪਰਾਲਾ ਹੈ ਔਰ ਇਹ ਤਾਂ ਸ਼ੁਰੂਆਤ ਹੀ ਹੈ। ਜਿਸੇ ਆਪਾਂ ਉਸ ਦਿਨ ਉਹ ਅੱਠ ਫੂਡ ਕਾਰਟ ਦਾ ਤੁਸੀਂ ਦਿਖਾਇਆ, ਮੈਂ ਦਿਖਾਇਆ ਸੀ ਤੁਹਾਨੂੰ, ਅੱਜ ਇਹ ਦਿਖਾ ਰਹੇ ਹਾਂ। ਹੋਰ ਵੀ ਆਪਾਂ ਕਾਰਟ ਦੇ ਰਹੇ। ਉਹ ਜੋ ਤੁਸੀਂ ਉਹ ਗੱਲ ਛਾਪੀ ਸੀ ਕਾਰਟਾਂ ਦੀ, ਉਹਦੇ ਕਰਕੇ ਅੱਜ ਮੇਰੇ ਕੋਲ ਪੱਚੀ ਹੋਰ ਐਪਲੀਕੇਸ਼ਨ ਆਈ ਹੈ ਕਿ ਕੁੜੀਆਂ ਕਾਰਟ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਜਾਂ ਉਹਨਾਂ ਦੇ ਪਰਿਵਾਰ ਕਾਰਟ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ। ਔਰ ਇਹ ਦੇਖ ਕੇ ਅੱਜ ਮੈਨੂੰ ਲੱਗਦਾ ਕਿ ਹੋਰ ਵੀ ਲੋਕ ਇਹ ਕੰਮ ਨੂੰ ਉਠਾਉਣ ਦੀ ਕੋਸ਼ਿਸ਼ ਕਰਾਂਗੇ ਤੇ ਮੈਨੂੰ ਖੁਸ਼ੀ ਹੈ। ਸਾਡੀ ਇੱਕ ਜੋ ਇਹਨਾਂ ਦੀ ਇੱਕ ਸਮੱਸਿਆ ਸੀਗੀ, ਉਹ ਸੀਗੀ ਖਰੀਦ ਦੀ, ਜੋ ਕਾਗਜ਼ ਹੈ ਖਰੀਦਦੇ, ਤੇ ਇਸ ਕਰਕੇ ਜੋ ਤੇਰਾ ਸਵਾਲ ਸੀ, ਉਹ ਆਪਾਂ ਲੁਧਿਆਣੇ ਤੋਂ ਹੁਣ ਇੱਕ ਬਹੁਤ ਵਧੀਆ ਪੇਪਰ ਵਾਲੇ ਨਾਲ ਗੱਲ ਕੀਤੀ ਹੈ, ਉਹਦੇ ਨਾਲ ਟਾਈ ਅਪ ਕੀਤਾ ਕਿ ਸਾਨੂੰ ਥੋੜ੍ਹੇ ਜਿਹੇ ਡਿਸਕਾਊਂਟ ਦੇ ਵਿੱਚ ਇਹ ਜੋ ਸਾਡਾ ਰॉ ਮਟੀਰੀਅਲ ਹੈ, ਸਾਨੂੰ ਰॉ ਮਟੀਰੀਅਲ ਮਿਲੇਗਾ। ਤੇ ਦੇਖਾ, ਇਹਦੀ ਇੰਟਰਵਿਊ ਜ਼ਰੂਰ ਲੈ ਲੈਣਾ। ਤੇ ਇਹਦਾ ਇਹਦਾ ਰॉ ਮਟੀਰੀਅਲ ਸਾਨੂੰ ਮਿਲੇਗਾ ਔਰ ਫਿਰ ਆਪਾਂ ਇਸ ਗੱਲ ਨੂੰ ਹੋਰ ਵੀ ਅੱਗੇ ਲੈ ਜਾਵਾਂਗੇ।
ਜਿਵੇਂ ਸੁਣ ਸਰ।
ਇੱਕ ਯੂਨਿਟ ਤੇ ਖਰਚਾ ਕਿੰਨਾ ਕੁ ਆਉਂਦਾ ਜੀ ਇਹਦਾ? ਇੱਕ ਯੂਨਿਟ ਤੇ ਖਰਚਾ ਕਿੰਨਾ ਆਉਂਦਾ?
ਡੇਢ ਲੱਖ ਲਗਭਗ ਯੂਨਿਟ ਦਾ ਕੋਸਟ ਹੈ, ਲਗਭਗ ਡੇਢ ਲੱਖ ਯੂਨਿਟ ਦਾ ਕੋਸਟ ਹੈ। ਪਰ ਇਹਨਾਂ ਪਹਿਲੇ ਤੇ ਇਕੱਲੇ ਯੂਨਿਟ ਹੀ ਨਹੀਂ ਹੈ, ਪਹਿਲੇ ਤੇ ਇਹਨਾਂ ਦੀ ਟ੍ਰੇਨਿੰਗ ਕਰਾਉਣੀ ਹੁੰਦੀ ਹੈ, ਇਹਨਾਂ ਦਾ ਗਰੁੱਪ ਦਾ ਇੱਕ ਸਾਂਝ ਬਣਾਉਣਾ ਪੈਂਦਾ, ਕਿਉਂਕਿ ਕਈ ਵਾਰ ਜਦ ਤਿੰਨ ਚਾਰ ਕੁੜੀਆਂ ਇਕੱਠੇ ਹੋ ਕੇ ਕੰਮ ਕਰਦੀਆਂ, ਜੇ ਉਹਨਾਂ ਦੀ ਸਾਂਝ ਨਹੀਂ ਹੈ ਇੱਕ ਦੂਜੇ ਨਾਲ ਤੇ ਉਹ ਵੀ ਪ੍ਰੋਬਲਮ ਕ੍ਰੀਏਟ ਕਰਦੀ ਹੈ। ਤੇ ਇਹਨਾਂ ਦੀ ਦੋਸਤੀ ਹੈ, ਰਿਸ਼ਤੇਦਾਰੀ ਹੈ, ਇਹਨਾਂ ਨੂੰ ਮਿਲ ਕੇ ਫਿਰ ਆਪਾਂ ਗਰੁੱਪ ਬਣਾਉਂਦੇ ਹਾਂ ਔਰ ਫਿਰ ਇਹਨਾਂ ਨੂੰ ਜੋ ਵੀ ਆਪਾਂ ਮਦਦ ਕਰ ਸਕਦੇ ਫਿਰ ਆਪਾਂ ਕਰ।
ਪਰ ਮੰਥ ਕਿੰਨੀ ਕਮ?
ਮੈਂ ਤੈਨੂੰ ਕਿਹਾ ਕਿ ਪਿਛਲੇ ਪੰਜ ਮਹੀਨੇ ਚੋਂ ਨੈਟ ਪ੍ਰੋਫਿਟ ਇਹਨਾਂ ਦਾ ਕੋਈ ਲਗਭਗ ਪੰਜਾਹ ਲੱਖ ਪੰਜਾਹ ਹਜ਼ਾਰ ਤੋਂ ਥੋੜ੍ਹਾ ਜਿਹਾ ਘੱਟ ਰਿਹਾ, ਪਰ ਇਹ ਸੀਜ਼ਨ ਦਾ ਸਮਾਂ ਨਹੀਂ ਸੀ। ਹੁਣ ਸੀਜ਼ਨ ਆ ਗਿਆ, ਇਹਨਾਂ ਦੀ ਕਮਾਈ ਮੈਨੂੰ ਲੱਗਦਾ ਚਾਰ ਪੰਜ ਗੁਣਾ ਵਧੇਗੀ। ਔਰ ਇਹਨਾਂ ਦੀ ਜੋ ਨੈਟ ਪ੍ਰੋਫਿਟ ਸੀ, ਉਹ ਜੋ ਮੈਂ ਪੰਜਾਹ ਹਜ਼ਾਰ ਦੇ ਲਗਭਗ ਦੀ ਨੈਟ ਪ੍ਰੋਫਿਟ ਸੀ, ਉਹ ਸੀਗੀ ਜਦ ਇਹਨਾਂ ਦੀ ਜੋ ਖਰੀਦ ਸੀ ਉਹ ਥੋੜ੍ਹੀ ਜਿਹੀ ਜ਼ਿਆਦਾ ਐਕਸਪੈਂਸਿਵ ਸੀਗੀ। ਹੁਣ ਉਹ ਵੀ ਆਪਾਂ ਕੋਸ਼ਿਸ਼ ਕੀਤੀ, ਉਹ ਘੱਟ ਗਈ ਹੈ ਤੇ ਮੈਨੂੰ ਲੱਗਦਾ ਇਹਨਾਂ ਨੂੰ ਚੰਗੀ ਰੋਜ਼ਗਾਰੀ ਮਿਲੇਗੀ। ਮੇਰੇ ਖਿਆਲ ਮੈਂ ਹਰੇਕ ਕੁੜੀ, ਸਾਡੀ ਉਮੀਦ ਹੈ ਕਿ ਹਰੇਕ ਕੁੜੀ ਜੋ ਗਰੁੱਪ ਦੀ ਹੈ ਉਹ ਦਸ ਪੰਦਰਾਂ ਹਜ਼ਾਰ ਤੇ ਮਹੀਨੇ ਦਾ ਕਮਾਏ ਤਾਂ ਹੀ ਜਾ ਕੇ ਫਾਇਦਾ ਹੋਣਾ।
ਭਵਾਨੀਗੜ੍ਹ ਦੇ ਕਿੰਨੇ ਪਿੰਡਾਂ ਦੇ ਵਿੱਚ ਲਗਾਇਆ ਗਿਆ?
ਦੇਖੋ, ਇਹਨੂੰ ਕੰਟਰੋਲ 'ਚ ਲਾਉਣਾ ਪੈਣਾ। ਇਹ ਵੀ ਨਹੀਂ ਕਿ ਆਪਾਂ ਸਾਰੇ ਪਿੰਡਾਂ 'ਚ ਲਾ ਦਿਓ, ਫਿਰ ਤੇ ਓਵਰ ਸਪਲਾਈ ਹੋ ਜਾਊਗੀ ਤੇ ਆਪਾਂ ਭੀੜਾਂ ਦੇ ਨਾਲ ਨਹੀਂ ਨਹੀਂ ਕੰਮ ਕਰਨਾ। ਤੇ ਆਪਾਂ ਇੱਕ ਦੋ ਪਿੰਡਾਂ 'ਚ ਹੋਰ ਇਹ ਕੰਮ ਸ਼ੁਰੂ ਕਰਾਂਗੇ। ਫਿਰ ਡਿਸਪੋਜ਼ੇਬਲ ਜੋ ਪੀਣ ਵਾਲੇ ਗਲਾਸਿਸ ਆ, ਉਹਦੇ ਬਾਰੇ ਵੀ ਆਪਾਂ ਸਲਾਹ ਮਸ਼ਵਰਾ ਕਰ ਰਹੇ ਹਾਂ। ਔਰ ਹੈ ਔਰ ਐਸੇ ਹੋਰ ਵੀ ਜੋ ਚੀਜ਼ਾਂ ਹਨ, ਔਰ ਇਕੱਲੇ ਇਹ ਹੀ ਨਹੀਂ ਹੈ। ਮੈਂ ਉਸ ਦਿਨ ਤੁਹਾਨੂੰ ਦਿਖਾਇਆ ਸੀ ਕਿ ਸਾਡੀ ਪੈਂਤੀ ਕੁੜੀਆਂ ਨੂੰ, ਗਰੁੱਪ ਮੈਂਬਰਾਂ ਨੂੰ ਆਪਾਂ ਪਸ਼ੂ ਪਾਲਣ ਦੇ ਵਿੱਚ, ਬੱਕਰੀ ਪਾਲਣ ਦੇ ਵਿੱਚ ਉਹਨਾਂ ਦਾ ਸਹਿਯੋਗ ਕੀਤਾ ਹੈ। ਹੁਣ ਦਸ ਕੁੜੀਆਂ ਨੇ ਕੰਮ ਉਹ ਸ਼ੁਰੂ ਵੀ ਕਰ ਦਿੱਤਾ। ਸਾਡਾ ਅਗਲੇ ਹਫਤੇ ਤੋਂ ਮਸ਼ਰੂਮ ਦਾ ਕੰਮ ਸ਼ੁਰੂ ਹੋ ਗਿਆ। ਸਾਡੇ ਕਿੰਨੀ ਕੁੜੀਆਂ?
ਵੀਹ ਸਰ।
ਵੀਹ ਕੁੜੀਆਂ ਮਸ਼ਰੂਮ ਉਗਾ ਰਹੇ ਹੈ, ਉਹਦੀ ਵੀ ਆਪਾਂ ਉਹਨਾਂ ਦਾ ਟਾਈ ਅਪ ਕਰਤਾ। ਤੇ ਐਸੇ ਉਪਰਾਲੇ ਆਪਾਂ ਚੱਕ ਰਹੇ ਜਿੱਥੇ ਸਾਡੇ ਬੱਚਿਆਂ ਨੂੰ ਵਧੀਆ ਤੇ ਵਧੀਆ ਰੋਜ਼ਗਾਰੀ ਮਿਲੇ ਔਰ ਆਪਣੇ ਪਰਿਵਾਰ ਦੇ ਖਰਚੇ ਦੇ ਵਿੱਚ ਉਹ ਵੀ ਆਪਣਾ ਸਹਿਯੋਗ ਪਾ ਸਕਣ।
Thank.